ਮੇਰਾ ਡੈਬਿਊ ਫਿਲਮ ਸੀਗੀ ਇਹ, ਤੇ ਮੈਨੂੰ ਇਹ ਲੱਗਿਆ ਸੀ ਕਿਉਂਕਿ ਡੈਬਿਊ ਫਿਲਮ ਹੈ, ਪੰਜਾਬੀ ਇੰਡਸਟਰੀ 'ਚ ਬਹੁਤ ਅੱਛਾ ਸੋਹਣਾ ਵਾਰਮ welcome ਹੋਏਗਾ, but it's not so warm welcome. At a time ਉਹ ਕਹਿੰਦੇ ਅਸੀਂ ਸ਼ੋਅ ਨਹੀਂ ਦੇਣੇ ਤੁਹਾਡੀ ਫਿਲਮ ਨੂੰ। ਵਜ੍ਹਾ ਹੈ ਕਿ ਤੁਸੀਂ ਨਵੇਂ ਆ, ਵਜ੍ਹਾ ਇਹ ਹੈ ਕਿ ਤੁਸੀਂ ਲੌਬੀ 'ਚ ਪੈਸੇ ਨਹੀਂ ਕਮਾਏ, ਵਜ੍ਹਾ ਇਹ ਹੈਗੀ ਹੈ ਕਿ ਐਨੀਮਲ ਤੇ ਹੋਰ ਫਿਲਮਾਂ ਲੱਗੀਆਂ ਹੋਈਆਂ ਤੇ ਅਸੀਂ ਤੁਹਾਡੇ ਨਾਲ ਰਿਸਕ ਨਹੀਂ ਲੈ ਸਕਦੇ। ਜੇ ਮਰਾਠੀ ਸਿਨੇਮਾਜ਼ ਦੇ 2 ਜਾਂ 3 ਸ਼ੋਜ਼ ਰਿਜ਼ਰਵ ਹੈਗੇ ਨੇ ਜੀ, ਤੁਸੀਂ ਪਤਾ ਕਰਿਓ, ਬੰਗਾਲ 'ਚ ਰਿਜ਼ਰਵ ਹੈਗੇ ਆ, ਸਾਰੇ ਆਪਣੇ ਤਮਿਲ ਤੇਲਗੂ ਸਾਰਿਆਂ 'ਚ ਰਿਜ਼ਰਵ ਹੈਗੇ ਆ, ਰੀਜਨਲ ਸਿਨੇਮਾ ਨੂੰ ਉਹ ਸਪੋਰਟ ਕਰਦੇ ਆ, ਫਿਰ ਪੰਜਾਬ 'ਚ ਕਿਉਂ ਨਹੀਂ ਹੈਗੇ ਰਿਜ਼ਰਵ? ਪੰਜਾਬ ਦਾ ਬੰਦਾ, ਪੰਜਾਬੀ ਫਿਲਮ, ਪੰਜਾਬੀ ਸਕ੍ਰਿਪਟ, ਪੰਜਾਬੀ ਐਕਟਰ, ਤੇ ਉਹ ਪੰਜਾਬ 'ਚ ਫਿਲਮ ਨਾ ਰਿਲੀਜ਼ ਕਰੀਏ ਤਾਂ ਕਿੱਥੇ ਰਿਲੀਜ਼ ਕਰੀਏ ਅਸੀਂ? ਜੇ ਆਪਾਂ ਕਹਿੰਦੇ ਵੀ ਅਸੀਂ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ ਹੈ, ਅਸੀਂ ਪੰਜਾਬ ਲਈ ਖੜ੍ਹਦੇ ਹਾਂ, ਤੇ ਹੁਣ ਉਹ ਚੀਜ਼ਾਂ ਕਿੱਥੇ ਨੇ? ਮੇਰੇ ਲਈ ਬਹੁਤ ਡਿਸਅਪੁਆਇੰਟਿੰਗ, ਡਿਸਹਾਰਟਨਿੰਗ ਹੈਗਾ ਹੈ, ਦੁੱਖ ਦੀ ਗੱਲ ਹੈ ਕਿ ਜਿੱਥੇ ਮੈਨੂੰ ਲੱਗਿਆ ਸੀ ਕਿ ਪੰਜਾਬੀ ਇੰਡਸਟਰੀ welcome ਕਰੂਗੀ, ਆਪਣਾ ਫਿਲਮ ਦਾ welcome ਕਰੂਗੀ, ਬਿਲਕੁਲ ਯੂਨੀਕ ਕਨਸੈਪਟ ਹੈਗਾ, ਸਾਦਤ ਹਸਨ ਮੰਟੋ ਸਾਹਿਬ ਦੀ ਸਟੋਰੀ ਹੈਗੀ ਹੈ, we have given our best ਹਰ ਪਾਸੇ। ਹਾਂਜੀ, ਮੰਟੋ ਸਾਹਿਬ ਦੀ ਸਟੋਰੀ ਹੈ ਜੀ, ਹਰ ਪਾਸੇ ਆਪਣਾ ਬੈਸਟ ਦਿੱਤਾ ਹੋਇਆ। ਤੁਸੀਂ ਫਿਲਮ ਦੇਖੋ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੀ ਹੈ, ਪੰਜਾਬੀਅਤ ਨੂੰ ਪ੍ਰਮੋਟ ਕਰਦੀ ਹੈ, ਤੇ ਉਹ ਫਿਲਮ ਲਈ ਪੰਜਾਬ 'ਚ ਜਗ੍ਹਾ ਹੈ ਨਹੀਂ ਜੀ। ਦਿੱਲੀ ਤੱਕ, ਕੈਨੇਡਾ ਤੱਕ, ਆਸਟ੍ਰੇਲੀਆ ਤੱਕ, ਈਵਨ ਪਾਕਿਸਤਾਨ ਤੋਂ ਫੋਨ ਮੈਸੇਜ ਆ ਰਹੇ, ਤੁਸੀਂ ਇੱਥੇ ਫਿਲਮ ਕਦੋਂ ਰਿਲੀਜ਼ ਕਰ ਰਹੇ ਹੋ, ਨਿਊਜ਼ੀਲੈਂਡ ਤੋਂ ਆ ਰਹੇ, ਤੁਸੀਂ ਇੱਥੇ ਕਦੋਂ ਰਿਲੀਜ਼ ਕਰ ਰਹੇ ਹੋ। ਅਸੀਂ ਉਹਨਾਂ ਨੂੰ ਕੀ ਕਹੀਏ ਕਿ ਸਾਡੀ ਆਪਣੀ ਧਰਤੀ 'ਤੇ ਫਿਲਮ ਨਹੀਂ ਸਾਡੀ ਰਿਲੀਜ਼ ਹੋਣ ਦੇ ਰਹੇ। ਫਿਲਮ ਪੂਰਾ ਇੱਕ ਸਾਲ ਇੰਟਰਨੈਸ਼ਨਲ ਫਿਲਮ ਸਰਕਟ ਦੇ ਵਿੱਚ ਘੁੰਮੀ ਹੈ। ਸਾਨੂੰ Vancouver International South Asian Film Festival ਦੇ ਵਿੱਚ ਬਹੁਤ ਅੱਛਾ ਰਿਸਪੌਂਸ ਮਿਲਿਆ। ਇੱਕ ਫੈਸਟੀਵਲ ਦੇ ਵਿੱਚ ਬੈਸਟ ਰੀਜਨਲ ਲੈਂਗੁਏਜ ਅਵਾਰਡ ਸਾਨੂੰ ਫਿਲਮ ਨੂੰ ਮਿਲਿਆ, ਸਪੈਸ਼ਲ ਜੂਰੀ ਮੈਂਸ਼ਨ ਅਵਾਰਡ ਆਪਣੀ ਫਿਲਮ ਨੂੰ ਮਿਲੇ, ਵੱਡੇ ਵੱਡੇ ਫੈਸਟੀਵਲਸ ਦੇ ਵਿੱਚ ਸਿਲੈਕਸ਼ਨਸ ਹੋਈਆਂ, ਸਾਰਿਆਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਫਿਲਮ ਨੂੰ, ਹੈ ਨਾ ਜੀ। ਤੇ ਫਿਲਮ ਆਪਣਾ ਜਿਹੜਾ ਕੁਆਲਿਟੀ ਕੰਟੈਂਟ ਹੈਗਾ ਉਹਦੇ ਰਾਹੀਂ ਲੋਕਾਂ ਦੇ ਜ਼ਿਹਨ 'ਚ ਜਗ੍ਹਾ ਬਣਾ ਚੁੱਕੀ ਹੈ, ਦਿਲਾਂ 'ਚ ਜਗ੍ਹਾ ਬਣਾ ਚੁੱਕੀ ਹੈ। ਹੁਣ ਜਿਨ੍ਹਾਂ ਵਾਸਤੇ ਬਣਾਈ ਸੀ ਉਹਨਾਂ ਕੋਲ ਆਪਾਂ ਲੈ ਕੇ ਜਾਣਾ ਚਾਹੁੰਦੇ ਸੀ ਕਿ ਹੁਣ ਪਿਆਰ ਨਾਲ, ਸ਼ਿੱਦਤ ਨਾਲ ਜਿਹੜੀ ਚੀਜ਼ ਬਣੀ ਹੈ ਆਡੀਅੰਸ ਤੱਕ ਜਾਵੇ, ਆਡੀਅੰਸ ਫੈਸਲਾ ਕਰੇ ਕਿ ਫਿਲਮ ਕਿੱਦਾਂ ਦੀ ਹੈ, ਵਧੀਆ ਹੈ, ਨਹੀਂ ਵਧੀਆ, ਹੈ ਨਾ, ਜੋ ਵੀ ਹੈ ਆਡੀਅੰਸ ਫੈਸਲਾ ਕਰੇ, ਪਰ ਆਡੀਅੰਸ ਤੱਕ ਜਾ ਤਾਂ ਲੈਣ ਦਿਓ ਸਾਨੂੰ, ਸਾਨੂੰ ਜਾਣ ਹੀ ਨਹੀਂ ਦੇ ਰਹੇ ਜੀ। ਆਉਂਦੇ ਆ, ਨਵਾਂ ਗਰੁੱਪ ਕੰਮ ਕਰਦਾ, ਪਲੇ ਦੇਖਦਾ ਸੀ, ਸਾਰੇ ਜੀ ਬੜੀ ਐਪਰੀਸ਼ੀਏਟ ਕਰਦੇ ਕਿ ਤੁਸੀਂ ਆਓ, ਹੈ ਨਾ, ਕਰੋ, ਅਸੀਂ ਦੇਖਦੇ ਹਾਂ ਕਿਤੇ ਕੋਈ ਲੋੜ ਹੈਗੀ। ਤਾਂ ਮੈਨੂੰ ਲੱਗਿਆ ਸੀ ਇੱਦਾਂ ਦਾ ਕੁਝ ਹੋਏਗਾ ਕਿ ਆਪਾਂ, ਕਿਉਂਕਿ ਆਪਣਾ ਪਹਿਲਾ, ਮੇਰਾ ਪਹਿਲਾ ਹੈ, ਤੇ ਕੋਈ ਕਹੇਗਾ ਕਿ ਨਹੀਂ ਅਮਿਤ, ਤੈਨੂੰ ਕਿੱਥੇ ਦਿੱਕਤ ਆ ਰਹੀ ਹੈ, ਦੱਸ ਕਾਕੇ, ਅਸੀਂ ਤੇਰੀ ਹੈਲਪ ਕਰਦੇ ਹਾਂ, ਹੈ ਨਾ, ਅਸੀਂ ਇੱਦਾਂ ਕਰਦੇ ਹਾਂ। ਬਟ ਬਿਲਕੁਲ ਆਪੋਜ਼ਿਟ ਹੋ ਰਿਹਾ ਜੀ, ਹੈ ਨਾ। ਉਹ ਕਹਿੰਦੇ ਅਸੀਂ ਤੁਹਾਨੂੰ ਆਉਣ ਹੀ ਨਹੀਂ ਦੇਣਾ।
ਫਿਲਮ raza-e-ishq ਜੋ ਕਿ 8 ਦਸੰਬਰ ਨੂੰ ਰਿਲੀਜ਼ ਹੋਣ ਵਾਲੀ ਹੈ। ਜਿਵੇਂ ਕਿ ਤੁਸੀਂ ਵੇਖਿਆ ਕਿ ਅਸੀਂ ਇਸ ਤੋਂ ਪਹਿਲਾਂ ਫਿਲਮ ਦੇ ਅਦਾਕਾਰ harp farmer ਦੇ ਨਾਲ ਗੱਲ ਕੀਤੀ ਸੀ ਤੇ ਹੁਣ ਸਾਡੇ ਨਾਲ ਮੌਜੂਦ ਨੇ ਫਿਲਮ ਦੇ ਡਾਇਰੈਕਟਰ, ਜਿਨ੍ਹਾਂ ਨੇ ਫਿਲਮ ਬਣਾਈ ਹੈ, amit sanoria ਜੀ। ਆਪਾਂ ਸਰ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਨਵੀਂ ਜਿਹੀ ਸਰ ਅਸੀਂ ਗੱਲ ਸੁਣੀ ਆ ਕਿ ਫਿਲਮ ਆਉਣ ਵਾਲੀ ਸਾਡੀ 8 ਦਸੰਬਰ ਨੂੰ, ਪਰ ਕਿਸੇ ਵੀ ਥੀਏਟਰ ਦੇ ਵਿੱਚ ਸਾਨੂੰ ਸ਼ੋਅ ਨਹੀਂ ਮਿਲਿਆ ਫਿਲਮ ਵਿਖਾਉਣ ਲਈ। ਇਹ ਮਤਲਬ ਕੀ ਆ ਸਰ? ਇਹ ਮਤਲਬ ਇਹ ਗੱਲ ਅਸੀਂ ਪਹਿਲੀ ਵਾਰ ਸੁਣੀ ਕਿ ਇਹ ਇਦਾਂ ਦਾ ਕੁਝ ਹੋ ਰਿਹਾ ਹੈ।
ਮੇਰੇ ਲਈ ਵੀ, ਕਿਉਂਕਿ ਮੇਰਾ ਡੈਬਿਊ ਫਿਲਮ ਸੀਗੀ ਇਹ, ਤੇ ਮੈਨੂੰ ਇਹ ਲੱਗਿਆ ਸੀ ਕਿਉਂਕਿ ਡੈਬਿਊ ਫਿਲਮ ਹੈ, ਪੰਜਾਬੀ ਇੰਡਸਟਰੀ 'ਚ ਬਹੁਤ ਅੱਛਾ ਸੋਹਣਾ ਵਾਰਮ welcome ਹੋਏਗਾ, but it's not so warm welcome. ਸਾਡੀ ਫਿਲਮ 8, ਜਿਵੇਂ ਤੁਹਾਨੂੰ ਪਤਾ ਹੀ, 8 ਨੂੰ ਰਿਲੀਜ਼ ਕਰਨੀ ਸੀ, ਸਾਰਾ ਕੁਝ ਆਪਣਾ ਹੋ ਗਿਆ, ਡਨ ਸੀਗਾ। ਐਟ ਏ ਟਾਈਮ ਉਹ ਕਹਿੰਦੇ ਅਸੀਂ ਸ਼ੋਅ ਨਹੀਂ ਦੇਣੇ ਤੁਹਾਡੀ ਫਿਲਮ ਨੂੰ। ਵਜ੍ਹਾ ਹੈ ਕਿ ਤੁਸੀਂ ਨਵੇਂ ਆ, ਵਜ੍ਹਾ ਇਹ ਹੈ ਕਿ ਤੁਸੀਂ ਲੌਬੀ 'ਚ ਪੈਸੇ ਨਹੀਂ ਕਮਾਏ, ਵਜ੍ਹਾ ਇਹ ਹੈਗੀ ਹੈ ਕਿ ਐਨੀਮਲ ਤੇ ਹੋਰ ਫਿਲਮਾਂ ਲੱਗੀਆਂ ਹੋਈਆਂ ਤੇ ਅਸੀਂ ਤੁਹਾਡੇ ਨਾਲ ਰਿਸਕ ਨਹੀਂ ਲੈ ਸਕਦੇ। ਮੇਰਾ ਕਹਿਣਾ ਸਿਰਫ ਇੰਨਾ ਹੈ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ bollywood ਨਾ ਦੇਖੋ ਤੇ ਹਾਲੀਵੁੱਡ ਨਾ ਦੇਖੋ, ਸਾਰੀ ਆਰਟ ਦੇਖਣੀ ਚਾਹੀਦੀ ਆਡੀਅੰਸ ਨੂੰ, ਆਡੀਅੰਸ ਵਾਸਤੇ ਬਣੀ ਹੈ, ਬਟ ਰੀਜਨਲ ਸਿਨੇਮਾ ਦੇ ਵਿੱਚ ਰੀਜਨਲ Films ਲਈ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ ਸਿਨੇਮਾਜ਼ ਦੀ। ਜੇ ਮਰਾਠੀ ਸਿਨੇਮਾਜ਼ ਦੇ ਦੋ ਜਾਂ ਤਿੰਨ ਸ਼ੋਜ਼ ਰਿਜ਼ਰਵ ਹੈਗੇ ਨੇ ਜੀ, ਤੁਸੀਂ ਪਤਾ ਕਰਿਓ, ਬੰਗਾਲ 'ਚ ਰਿਜ਼ਰਵ ਹੈਗੇ ਆ, ਸਾਰੇ ਆਪਣੇ ਤਮਿਲ, ਤੇਲਗੂ ਸਾਰਿਆਂ 'ਚ ਰਿਜ਼ਰਵ ਹੈਗੇ ਆ, ਰੀਜਨਲ ਸਿਨੇਮਾ ਨੂੰ ਉਹ ਸਪੋਰਟ ਕਰਦੇ ਆ। ਫਿਰ ਪੰਜਾਬ 'ਚ ਕਿਉਂ ਨਹੀਂ ਹੈਗੇ ਰਿਜ਼ਰਵ? ਆਪਾਂ ਨੂੰ ਕੀ ਦਿੱਕਤ ਹੈ ਆਪਣੀ ਪੰਜਾਬੀ ਫਿਲਮਾਂ ਦੇ? ਜੇ ਦੇਖੋ, ਪੰਜਾਬ ਦਾ ਬੰਦਾ, ਪੰਜਾਬੀ ਫਿਲਮ, ਪੰਜਾਬੀ ਸਕ੍ਰਿਪਟ, ਪੰਜਾਬੀ ਐਕਟਰ, ਤੇ ਉਹ ਪੰਜਾਬ 'ਚ ਫਿਲਮ ਨਾ ਰਿਲੀਜ਼ ਕਰੀਏ ਤਾਂ ਕਿੱਥੇ ਰਿਲੀਜ਼ ਕਰੀਏ ਅਸੀਂ? ਇਹ ਇੱਕ ਸਵਾਲ ਹੈ। ਜੇ ਆਪਾਂ ਕਹਿੰਦੇ ਵੀ ਅਸੀਂ ਪੰਜਾਬੀ ਨੂੰ ਅੱਗੇ ਲੈ ਕੇ ਜਾਣਾ ਹੈ, ਅਸੀਂ ਪੰਜਾਬ ਲਈ ਖੜ੍ਹਦੇ ਹਾਂ, ਤੇ ਹੁਣ ਉਹ ਚੀਜ਼ਾਂ ਕਿੱਥੇ ਨੇ ਜੀ? ਹੁਣ ਜੇ ਇੱਕ ਫਿਲਮ ਤੁਸੀਂ ਕਹਿੰਦੇ ਵੀ ਅਸੀਂ bollywood ਦੀ ਫਿਲਮ, ਚਲੋ ਐਨੀਮਲ ਲੱਗੀ ਹੋਈ ਹੈ, ਹੈ ਨਾ ਜੀ, ਦੂਜੀ ਫਿਲਮ ਲੱਗੀ ਹੋਈ ਹੈ ਮੇਘਨਾ ਗੁਲਜ਼ਾਰ ਜੀ ਦੀ ਸੈਮ ਬਹਾਦਰ ਲੱਗੀ ਹੋਈ ਹੈ, ਠੀਕ ਹੈ, ਉਹ ਵੀ ਜ਼ਰੂਰੀ ਨੇ ਫਿਲਮਾਂ, ਆਰਟ ਸਾਰਾ ਜ਼ਰੂਰੀ ਹੈ ਜੀ, ਆਪਾਂ ਇਹ ਨਹੀਂ ਕਹਿੰਦੇ, ਬਟ ਫਿਰ ਪੰਜਾਬੀ ਸਿਨੇਮਾ ਕਿੱਥੇ ਗਿਆ? ਹੁਣ ਆਪਾਂ ਨੂੰ ਸ਼ੋਅ ਕਿਉਂ ਨਹੀਂ ਦੇ ਰਹੇ ਉਹ ਲੋਕ? ਸਿਰਫ ਇਸ ਕਰਕੇ ਕਿ ਅਸੀਂ ਮਤਲਬ ਨਵੇਂ ਆ। ਤੇ ਫਿਰ ਨਵਾਂ ਕਿੱਦਾਂ ਆਊਗਾ ਜੀ ਇੰਡਸਟਰੀ ਦੇ ਵਿੱਚ? ਨਿਊ ਕਮਰਸ ਲਈ ਕਿੱਦਾਂ ਦਾ, ਇਹ ਕਿੱਦਾਂ ਦਾ welcome ਹੈਗਾ? ਜੇ ਮੌਕਾ ਨਹੀਂ ਮਿਲੂਗਾ, ਕਦੇ ਨਾ ਕਦੇ ਤਾਂ ਜਿਹੜੇ ਪੁਰਾਣੇ ਆਏ ਹੋਣੇ, ਬੈਠੇ ਹੋਣੇ, ਉਹ ਕਦੇ ਤਾਂ ਨਵੇਂ ਹੋਣੇ ਆ, ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹ ਅੱਜ ਇੱਥੇ ਹੈਗੇ ਆ ਜੀ, ਹੈ ਨਾ? ਤੇ ਇਹ ਕੀ ਮੈਸੇਜ ਆ ਰਿਹਾ ਨਵੀਂ ਜਨਰੇਸ਼ਨ ਦੇ ਫਿਲਮ ਮੇਕਰਸ ਨੂੰ? ਮੇਰੇ ਲਈ ਬਹੁਤ ਡਿਸਅਪੁਆਇੰਟਿੰਗ, ਡਿਸਹਾਰਟਨਿੰਗ ਹੈਗਾ ਹੈ, ਦੁੱਖ ਦੀ ਗੱਲ ਹੈ ਕਿ ਜਿੱਥੇ ਮੈਨੂੰ ਲੱਗਿਆ ਸੀ ਕਿ ਪੰਜਾਬੀ ਇੰਡਸਟਰੀ welcome ਕਰੂਗੀ, ਆਪਣਾ ਫਿਲਮ ਦਾ welcome ਕਰੂਗੀ, ਬਿਲਕੁਲ ਯੂਨੀਕ ਕਨਸੈਪਟ ਹੈਗਾ, ਸਾਦਤ ਹਸਨ ਮੰਟੋ ਸਾਹਿਬ ਦੀ ਸਟੋਰੀ ਹੈਗੀ ਹੈ, we have given our best ਹਰ ਪਾਸੇ। ਹਾਂਜੀ, ਮੰਟੋ ਸਾਹਿਬ ਦੀ ਸਟੋਰੀ ਹੈ ਜੀ, ਹਰ ਪਾਸੇ ਆਪਣਾ ਬੈਸਟ ਦਿੱਤਾ ਹੋਇਆ ਹੈ। ਤੁਸੀਂ ਫਿਲਮ ਦੇਖੋ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੀ ਹੈ, ਪੰਜਾਬੀਅਤ ਨੂੰ ਪ੍ਰਮੋਟ ਕਰਦੀ ਹੈ, ਤੇ ਉਹ ਫਿਲਮ ਲਈ ਪੰਜਾਬ 'ਚ ਜਗ੍ਹਾ ਹੈ ਨਹੀਂ ਜੀ।
ਅੱਛਾ ਸਰ, ਤੁਸੀਂ ਗੱਲ ਕੀਤੀ ਕਿ ਮੰਟੋ ਸਾਹਿਬ ਦੀ ਫਿਲਮ ਆ, ਹਨਾ? ਜਿੱਦਾਂ ਕਿ ਆਪਾਂ ਮਤਲਬ ਸੁਣਿਆ ਹੀ ਆ, ਹਨਾ, ਜਦੋਂ ਮੰਟੋ ਸਾਹਿਬ ਹੁੰਦੇ ਸੀਗੇ ਤੇ ਹਮੇਸ਼ਾ ਕੰਟਰੋਵਰਸੀ 'ਚ ਰਹਿੰਦੇ ਸੀਗੇ, ਕਦੇ ਜੇਲ੍ਹ ਲੈ ਗਏ ਉਹਨਾਂ ਨੂੰ ਚੱਕ ਕੇ, ਕਦੇ ਕਿਤੇ ਲੈ ਗਏ ਕਿ ਤੂੰ ਤਾਂ ਗੰਦਾ ਲਿਖਦਾ ਆ, ਹਨਾ? ਕਿਤੇ ਉਹ ਤਾਂ ਨਹੀਂ ਗੱਲ ਹੈਗੀ ਸਰ ਕਿ ਤੁਸੀਂ ਮੰਟੋ ਸਾਹਿਬ ਦੀ ਫਿਲਮ ਕੀਤੀ ਆ ਤੇ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ 'ਚ ਹੋਵੇ ਕਿ ਨਹੀਂ ਯਾਰ, ਇਹਨਾਂ ਨੇ ਉਹਦੀ ਫਿਲਮ ਕੀਤੀ, ਫਿਲਮ ਨਹੀਂ ਆਪਾਂ ਲੱਗਣ ਦੇਣੀ?
ਮੈਮ, ਇਹ ਗੱਲ ਨਹੀਂ ਹੈਗੀ। ਜਿਹੜਾ ਸੁਣਨ 'ਚ ਸਾਨੂੰ ਆਇਆ ਹੈ, ਸਾਨੂੰ ਰੀਜ਼ਨ ਇਹ ਦਿੱਤਾ ਜਾ ਰਿਹਾ ਕਿ ਤੁਸੀਂ ਨਵੇਂ ਹੋ ਜੀ, ਇਸ ਕਰਕੇ ਮਤਲਬ ਸਾਡੀ ਫਿਲਮ ਨਹੀਂ ਲੱਗਣ ਦਿੱਤੀ ਜਾ ਰਹੀ।
ਮੰਟੋ ਸਾਹਿਬ ਬਲੰਟਲੀ ਲਿਖਦੇ ਸੀ। ਆਰਟ ਦਾ ਕੰਮ ਕੀ ਹੈ ਜੀ, ਸਿਨੇਮਾ ਦਾ ਕੰਮ ਕੀ ਹੈ? ਜਿਹੜਾ ਹੈਗਾ ਸਮਾਜ ਦੇ ਵਿੱਚ ਉਹਨੂੰ ਕਹਿਣਾ। ਸਾਡੀ ਫਿਲਮ ਜੀ ਸੈਂਸਰ ਬੋਰਡ ਜਦੋਂ ਪ੍ਰੀਵਿਊ ਹੋ ਰਿਹਾ ਸੀ, committee they were quite happy ਕਿ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਮੰਟੋ ਸਾਹਿਬ ਨੂੰ ਪੇਸ਼ ਕੀਤਾ ਹੈ ਤੇ ਉਹਨਾਂ ਨੇ ਬੈਸਟ ਵਿਸ਼ਿਜ਼ ਦਿੱਤੀਆਂ, ਬਹੁਤ ਵਧੀਆ ਉਹਨਾਂ ਨੇ ਰਿਸਪੌਂਡ ਕੀਤਾ ਜੀ। ਤੇ ਬਲਕਿ ਆਪਾਂ ਨੂੰ UA certificate ਮਿਲਿਆ ਸੀ, ਆਪਾਂ ਅਪਲਾਈ ਕੀਤਾ ਸੀ ਕਿ 16 ਸਾਲ ਤੋਂ ਉੱਤੇ ਵਾਲੇ ਫਿਲਮ ਦੇਖਣ, ਬਟ ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ ਤੁਹਾਨੂੰ ਯੂ ਦੇਣਾ ਹੈ, ਸੋ that ਕਿ 13 ਸਾਲ ਦੇ ਉੱਤੇ ਹਰ ਬੰਦਾ ਦੇਖ ਸਕੇ, ਵਾਈਡਰ ਆਡੀਅੰਸ ਤੱਕ ਰੀਚ ਜਾਵੇ। ਦਿੱਲੀ ਤੱਕ, ਕੈਨੇਡਾ ਤੱਕ, ਆਸਟ੍ਰੇਲੀਆ ਤੱਕ, ਈਵਨ ਪਾਕਿਸਤਾਨ ਤੋਂ ਫੋਨ ਮੈਸੇਜ ਆ ਰਹੇ, ਤੁਸੀਂ ਇੱਥੇ ਫਿਲਮ ਕਦੋਂ ਰਿਲੀਜ਼ ਕਰ ਰਹੇ ਹੋ? ਨਿਊਜ਼ੀਲੈਂਡ ਤੋਂ ਆ ਰਹੇ, ਤੁਸੀਂ ਇੱਥੇ ਕਦੋਂ ਰਿਲੀਜ਼ ਕਰ ਰਹੇ ਹੋ? ਅਸੀਂ ਉਹਨਾਂ ਨੂੰ ਕੀ ਕਹੀਏ ਕਿ ਸਾਡੀ ਆਪਣੀ ਧਰਤੀ ਤੇ ਫਿਲਮ ਨਹੀਂ ਸਾਡੀ ਰਿਲੀਜ਼ ਹੋਣ ਦੇ ਰਹੇ।
ਬਾਹਰਲੇ ਲੋਕ ਕਹਿ ਰਹੇ ਪਰ ਪੰਜਾਬ 'ਚ ਨਹੀਂ।
ਪੰਜਾਬ 'ਚ ਕਹਿ ਰਹੇ ਅਸੀਂ ਤੁਹਾਨੂੰ ਸਿਨੇਮਾ 'ਚ ਨਹੀਂ ਦੇਣੀ। ਇਹ ਤਾਂ ਮੈਨੂੰ ਲੱਗਦਾ ਕਿ ਸਿਰਫ ਇਕੱਲੀ ਸਾਡੀ ਲੜਾਈ ਨਹੀਂ ਹੈਗੀ ਹੈ, ਆਉਣ ਵਾਲਾ ਹਰ ਫਿਲਮ ਮੇਕਰ ਜਿਹੜਾ ਹੈਗਾ ਉਹਦੀ ਲੜਾਈ ਹੈ। ਉਹਨਾਂ ਨੂੰ ਆਪਾਂ ਉਹ ਡਰ ਜਾਏਗਾ ਜੀ, ਜੇ ਇਦਾਂ ਦਾ ਇੰਨੇ ਮਿਹਨਤ ਕਰਕੇ, ਇੰਨੇ ਪੈਸੇ ਲਾ ਕੇ, ਸਭ ਕੁਝ ਕਰਕੇ ਜੇ ਅੱਜ ਫਿਲਮ ਨੂੰ ਜਗ੍ਹਾ ਕਿਤੇ ਨਹੀਂ ਦੇਣੀ ਤੁਸੀਂ, ਫਿਰ ਮੈਨੂੰ ਲੱਗਦਾ ਆਉਣ ਵਾਲੀ ਪੀੜ੍ਹੀ ਲਈ ਤੁਸੀਂ ਬਹੁਤ ਅੱਛਾ ਪ੍ਰਭਾਵ ਨਹੀਂ ਛੱਡ ਰਹੇ।
ਕਿਤੇ ਨਾ ਕਿਤੇ ਸਰ ਯੂਥ ਵੀ ਇੱਦਾਂ ਹੀ ਆ ਕਿ ਜੋ ਨੰਗੀਆਂ ਪੰਗੀਆਂ ਫਿਲਮਾਂ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦਾ ਆ, ਹੈ ਨਾ, ਕਿਤੇ ਵਧੀਆ ਫਿਲਮਾਂ ਨਹੀਂ ਵੇਖਣਾ ਚਾਹੁੰਦੇ। ਤੇ ਤੁਹਾਨੂੰ ਕੀ ਲੱਗਦਾ ਕਿ ਸਰ ਯੂਥ ਦਾ ਵੀ ਟੇਸਟ ਖਰਾਬ ਹੋ ਗਿਆ ਆ ਕਿ ਸਾਨੂੰ ਜਗ੍ਹਾ ਨਹੀਂ ਮਿਲ ਰਹੀ ਕਿਤੇ?
ਮੈਨੂੰ ਲੱਗਦਾ ਮੈਮ ਕਿ ਯੂਥ ਤੱਕ ਤਾਂ ਫਿਲਮ ਪਹੁੰਚੀ ਨਹੀਂ ਅਜੇ। ਯੂਥ ਨੂੰ ਆਪਾਂ ਜੱਜ ਉਸ ਟਾਈਮ ਕਰ ਸਕਦੇ ਹਾਂ ਜਦੋਂ ਉਹਨਾਂ ਤੱਕ ਗਈ ਤੇ ਉਹਨਾਂ ਨੇ ਕਨਸੀਵ ਨਹੀਂ ਕੀਤੀ। ਦੇਖੋ, ਹੋ ਸਕਦਾ ਕਿ ਫਿਲਮ ਕਿਸੇ ਨੂੰ ਪਸੰਦ ਆਵੇ, ਕਿ ਫਿਲਮ ਪਸੰਦ ਨਾ ਆਵੇ, ਲੇਕਿਨ ਫਿਲਮ ਲੱਗਣ ਹੀ ਨਹੀਂ ਦੇਣੀ, ਇਹ ਤਾਂ ਬਹੁਤ ਗਲਤ ਗੱਲ ਹੈ। ਤੁਸੀਂ ਜਿਨ੍ਹਾਂ ਵਾਸਤੇ ਦੇਖੋ ਜੀ, ਫਿਲਮ ਪੂਰਾ ਇੱਕ ਸਾਲ ਇੰਟਰਨੈਸ਼ਨਲ ਫਿਲਮ ਸਰਕਟ ਦੇ ਵਿੱਚ ਘੁੰਮੀ ਹੈ। ਸਾਨੂੰ Vancouver International South Asian Film Festival ਦੇ ਵਿੱਚ ਬਹੁਤ ਅੱਛਾ ਰਿਸਪੌਂਸ ਮਿਲਿਆ। ਇੱਕ ਫੈਸਟੀਵਲ ਦੇ ਵਿੱਚ ਬੈਸਟ ਰੀਜਨਲ ਲੈਂਗੁਏਜ ਅਵਾਰਡ ਸਾਨੂੰ ਫਿਲਮ ਨੂੰ ਮਿਲਿਆ, ਸਪੈਸ਼ਲ ਜੂਰੀ ਮੈਂਸ਼ਨ ਅਵਾਰਡ ਆਪਣੀ ਫਿਲਮ ਨੂੰ ਮਿਲੇ, ਵੱਡੇ ਵੱਡੇ ਫੈਸਟੀਵਲਸ ਦੇ ਵਿੱਚ ਸਿਲੈਕਸ਼ਨਸ ਹੋਈਆਂ, ਸਾਰਿਆਂ ਨੇ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ ਫਿਲਮ ਨੂੰ, ਹੈ ਨਾ ਜੀ। ਤੇ ਫਿਲਮ ਆਪਣਾ ਜਿਹੜਾ ਕੁਆਲਿਟੀ ਕੰਟੈਂਟ ਹੈਗਾ ਉਹਦੇ ਰਾਹੀਂ ਲੋਕਾਂ ਦੇ ਜ਼ਿਹਨ 'ਚ ਜਗ੍ਹਾ ਬਣਾ ਚੁੱਕੀ ਹੈ, ਦਿਲਾਂ 'ਚ ਜਗ੍ਹਾ ਬਣਾ ਚੁੱਕੀ ਹੈ। ਹੁਣ ਜਿਨ੍ਹਾਂ ਵਾਸਤੇ ਬਣਾਈ ਸੀ ਉਹਨਾਂ ਕੋਲ ਆਪਾਂ ਲੈ ਕੇ ਜਾਣਾ ਚਾਹੁੰਦੇ ਸੀ ਕਿ ਹੁਣ ਪਿਆਰ ਨਾਲ, ਸ਼ਿੱਦਤ ਨਾਲ ਜਿਹੜੀ ਚੀਜ਼ ਬਣੀ ਹੈ ਆਡੀਅੰਸ ਤੱਕ ਜਾਵੇ, ਆਡੀਅੰਸ ਫੈਸਲਾ ਕਰੇ ਕਿ ਫਿਲਮ ਕਿੱਦਾਂ ਦੀ ਹੈ, ਵਧੀਆ ਹੈ, ਨਹੀਂ ਵਧੀਆ, ਹੈ ਨਾ, ਜੋ ਵੀ ਹੈ ਆਡੀਅੰਸ ਫੈਸਲਾ ਕਰੇ, ਪਰ ਆਡੀਅੰਸ ਤੱਕ ਜਾ ਤਾਂ ਲੈਣ ਦਿਓ ਸਾਨੂੰ, ਸਾਨੂੰ ਜਾਣ ਹੀ ਨਹੀਂ ਦੇ ਰਹੇ ਜੀ।
ਪਰ ਤੁਹਾਨੂੰ ਕਿਉਂ ਲੱਗਦਾ ਕਿ ਸਰ ਲੋਕ ਤੁਹਾਡੀ ਫਿਲਮ ਦੇਖਣ, ਕਿਉਂਕਿ ਇਹਦੇ ਮੁਕਾਬਲੇ ਦੇ ਵਿੱਚ ਐਨੀਮਲ ਜਾਂ ਸੈਮ ਬਹਾਦਰ ਆ ਤੇ ਹੋਰ ਕਾਫੀ ਫਿਲਮਾਂ ਲੱਗੀਆਂ ਹੋਈਆਂ ਨਾ ਸਿਨੇਮਾ ਦੇ ਵਿੱਚ, ਤੁਹਾਡੀ ਫਿਲਮ ਦੇ ਵਿੱਚ ਕੀ ਅਲੱਗ ਆ ਕਿ ਲੋਕ ਇਹਨੂੰ ਦੇਖਣ?
ਮੈਂ ਕਹਿੰਦਾ ਜੀ, ਮੇਰੇ ਉਹੀ ਗੱਲ ਹੈ ਕਿ ਲੋਕਾਂ ਤੱਕ ਪਹੁੰਚਣ ਤਾਂ ਦਿਓ ਪਹਿਲਾਂ, ਲੋਕ ਆਪ ਡਿਸਾਈਡ ਕਰਨਗੇ ਕਿ ਆਪਾਂ ਕਿਉਂ ਦੇਖੀਏ, ਕਿਉਂ ਨਾ ਦੇਖੀਏ। ਸਾਡੀ ਲੜਾਈ ਆਡੀਅੰਸ ਦਾ ਬਹੁਤ ਸਾਰੀ, ਅਸੀਂ ਜਿੰਨੀ ਪ੍ਰਮੋਸ਼ਨਸ ਤੇ ਗਏ ਹਾਂ ਜਲੰਧਰ, ਪੂਰੇ ਪੰਜਾਬ 'ਚ ਆਪਾਂ ਪ੍ਰਮੋਸ਼ਨ ਲਗਭਗ ਕਰ ਚੁੱਕੇ ਹਾਂ, ਬਹੁਤ ਵਧੀਆ ਰਿਸਪੌਂਸ ਹੈ ਆਡੀਅੰਸ ਦਾ ਤੇ ਸਾਨੂੰ ਇਹ ਹੈਗਾ ਕਿ ਲੋਕੀ ਆਉਣਗੇ ਦੇਖਣ। ਮੈਂ ਤੁਹਾਨੂੰ ਬਾਰ-ਬਾਰ ਇਹੀ ਕਹਿ ਰਿਹਾ ਕਿ ਦੇਖੋ, ਇੱਕ ਟੀਮ ਐਜ਼ ਅ ਡਾਇਰੈਕਟਰ ਮੈਂ ਆਪਣਾ ਬੈਸਟ ਦਿੱਤਾ ਹੈ, ਪੂਰੀ ਟੀਮ ਨੇ, actors ਨੇ ਆਪਣਾ ਬੈਸਟ ਦਿੱਤਾ ਹੈ, ਹੁਣ ਉਹਨੂੰ ਲੋਕਾਂ ਤੱਕ ਪਹੁੰਚ ਲੈਣ ਦਿਓ, ਲੋਕ ਡਿਸਾਈਡ ਕਰਨ ਕਿ ਤੁਹਾਡੀ ਫਿਲਮ ਅਸੀਂ ਦੇਖਣੀ ਹੈ ਕਿ ਨਹੀਂ ਦੇਖਣੀ ਹੈ। ਤੁਸੀਂ ਨਾ ਡਿਸਾਈਡ ਕਰੋ ਕਿ ਲੋਕਾਂ ਤੱਕ ਨਹੀਂ ਪਹੁੰਚਣ ਦੇਣੀ।
ਇਹ ਗਲਤ ਗੱਲ ਹੈ। ਆਪਣੀ ਲੜਾਈ ਉਹ ਨਹੀਂ ਹੈਗੀ ਕਿ ਲੋਕ ਕਿਉਂ ਦੇਖਣ। ਲੋਕਾਂ ਨੇ ਦੇਖਣੀ ਹੈ, ਨਹੀਂ ਦੇਖਣੀ, ਉਹਨਾਂ ਦੀ ਮਰਜ਼ੀ ਹੈ, ਆਡੀਅੰਸ ਹੈ। ਜੇ ਉਹਨਾਂ ਨੂੰ ਪਸੰਦ ਆਇਆ ਕੰਟੈਂਟ, ਉਹ ਜ਼ਰੂਰ ਦੇਖਣਗੇ, ਕੋਈ ਉਹਨਾਂ ਨੂੰ ਰੋਕ ਨਹੀਂ ਸਕਦਾ। ਜੇ ਨਹੀਂ ਪਸੰਦ ਆਇਆ ਤਾਂ ਉਹਨਾਂ ਨੂੰ ਕੋਈ ਸਿਨੇਮਾ ਘਰਾਂ ਦੇ ਵਿੱਚ ਲੈ ਕੇ ਜਾ ਨਹੀਂ ਸਕਦਾ। ਪਰ ਸਾਨੂੰ ਇਹ ਤੁਹਾਨੂੰ ਲੋਕਾਂ ਤੱਕ ਪਹੁੰਚ ਲੈਣ ਦਿਓ, ਆਡੀਅੰਸ ਤੱਕ ਪਹੁੰਚ ਲੈਣ ਦਿਓ, ਜਿਹੜਾ ਇੰਨਾ ਪਿਆਰ ਦੇ ਰਹੀ ਹੈ। ਤੁਸੀਂ ਮੇਰਾ ਇਨਬਾਕਸ ਭਾਵੇਂ ਚੈੱਕ ਕਰੋ, ਮੇਰਾ ਇੰਨੇ ਜ਼ਿਆਦਾ ਮੈਸੇਜਸ WhatsApp 'ਤੇ ਵੀ, ਫੋਨ ਕਾਲਸ ਵੀ, ਮੈਸੇਜਸ ਵੀ ਇੰਨੇ ਜ਼ਿਆਦਾ ਅਲੱਗ-ਅਲੱਗ ਕੰਟਰੀਜ਼ ਤੋਂ ਵੀ, ਇੰਡੀਆ ਤੋਂ ਵੀ, ਪੰਜਾਬ ਤੋਂ ਵੀ, ਹੈ ਨਾ ਜੀ, ਆ ਰਹੇ ਆ ਕਿ ਅਸੀਂ ਦੇਖਣ ਜ਼ਰੂਰ ਜਾਵਾਂਗੇ। ਤੁਸੀਂ YouTube ਦੇਖੋ, ਟ੍ਰੇਲਰ ਦੇ ਥੱਲੇ ਕਮੈਂਟ ਹੀ ਕਮੈਂਟ ਭਰੇ ਹੋਏ ਆ। ਮਤਲਬ ਲੋਕੀ ਚਾਹੁੰਦੇ ਕਿ ਅਸੀਂ ਦੇਖਣ ਜਾਈਏ, ਪਰ ਸਾਨੂੰ ਉੱਥੇ ਉੱਧਰ ਲੈ ਕੇ ਜਾਣ ਲਈ ਜਾਂ ਸਾਨੂੰ ਜਿਹੜਾ ਰਾਹ ਹੈਗਾ ਸਾਡਾ ਰੋਕਿਆ ਜਾ ਰਿਹਾ ਜੀ। ਇਹ ਮੈਨੂੰ as a debut film maker ਮੇਰੇ ਲਈ ਬਹੁਤ ਅੱਛਾ ਇੰਪ੍ਰੈਸ਼ਨ ਨਹੀਂ ਹੈਗਾ ਪੰਜਾਬੀ ਸਿਨੇਮਾ ਦਾ।
ਤੁਹਾਨੂੰ ਕੀ ਲੱਗਦਾ ਸਰ, ਕਿਤੇ ਨਾ ਕਿਤੇ ਜਿਹੜੇ ਗਲਤ ਬੰਦੇ ਆ ਉਹ ਰਾਹ ਰੋਕ ਕੇ ਬੈਠੇ ਹੋਏ ਆ ਕਿ ਜਿਹੜੇ ਸਹੀ ਬੰਦੇ ਆ ਜਾਂ ਸਹੀ ਯੂਥ ਆ ਜਾਂ ਸਹੀ ਲੋਕ ਆ ਉਹ ਅੱਗੇ ਨਾ ਜਾ ਸਕਣ, ਹਨਾ? ਮਤਲਬ ਕਿ ਅਗਰ ਅਸੀਂ ਚੰਗਾ ਕੰਮ ਕਰ ਰਹੇ ਆ ਤੇ ਕੁਝ ਲੋਕ ਹੈਗੇ ਜੋ ਸਾਨੂੰ ਕਰਨ ਨਹੀਂ ਦੇ ਰਹੇ, ਹਨਾ? ਤੁਹਾਨੂੰ ਕਿੱਦਾਂ ਲੱਗਦਾ ਕਿ ਕਿੱਦਾਂ ਯੂਥ ਨੂੰ ਪਤਾ ਲੱਗੇ ਜਾਂ ਕਿੱਦਾਂ ਲੋਕਾਂ ਨੂੰ ਪਤਾ ਲੱਗੇ ਕਿ ਇਹ ਲੋਕ ਜੋ ਹੈਗੇ ਸਾਨੂੰ ਕੰਮ ਨਹੀਂ ਕਰਨ ਦੇ ਰਹੇ?
ਹਾਂਜੀ, ਦੇਖੋ ਜੀ, ਇਹ ਸਾਰਾ ਕੁਝ ਅੱਜ ਜਿਹੜੇ ਆਪਾਂ ਇਕੱਠ ਕੀਤਾ ਹੈ, ਸਾਰੇ ਆਏ, ਇਹ ਇਸੇ ਵਾਸਤੇ ਹੈ ਕਿ ਲੋਕਾਂ ਨੂੰ ਪਤਾ ਲੱਗੇ ਕਿ ਐਕਚੁਅਲ ਹੋ ਕੀ ਰਿਹਾ ਹੈ, ਹੈ ਨਾ ਜੀ, ਤੁਹਾਡੇ ਤੱਕ ਕਿਉਂ ਨਹੀਂ ਸਿਨੇਮਾ ਪਹੁੰਚ ਰਿਹਾ। ਚੰਗਾ, ਆਪਾਂ ਥੋੜ੍ਹੀ ਤੁਸੀਂ ਫਿਲਮ ਦੇਖਿਓ, ਅਸੀਂ ਪ੍ਰੀਮੀਅਰ ਵੀ ਕਰਾਂਗੇ ਫਿਲਮ ਦਾ। ਫਿਲਮ ਦੇ ਵਿੱਚ ਤੁਸੀਂ ਦੇਖਿਓ, ਬਿਲਕੁਲ ਵੀ ਵਲਗੈਰਿਟੀ ਨਹੀਂ ਹੈਗੀ, ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੈਗੀ। ਪੰਜਾਬੀਅਤ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਕਹਾਣੀ ਨੂੰ, ਪੰਜਾਬ ਨੂੰ ਬਹੁਤ ਹੀ ਬਿਊਟੀਫੁਲ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਹੈ। ਪ੍ਰੇਮ ਨੂੰ, ਇਸ਼ਕ ਨੂੰ ਬਹੁਤ ਬਿਊਟੀਫੁਲ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਗਿਆ ਹੈ ਨਾ ਜੀ। ਜੇ ਆਪਾਂ 'ਚ ਕੋਈ ਮੈਨੂੰ ਇਹ ਲੱਗਦਾ ਸੀ ਵੀ ਜਦੋਂ ਮੈਂ ਥੀਏਟਰ ਕਰਦਾ ਰਿਹਾ ਜੀ, ਮੈਂ ਹੁਣ ਵੀ ਥੀਏਟਰ ਕਰਦਾ, ਜਦੋਂ ਕੋਈ ਨਵਾਂ ਮੁੰਡਾ, ਨਵੀਂ ਕੁੜੀ ਐਜ਼ ਅ ਡਾਇਰੈਕਟਰ ਆਉਂਦੇ ਆ, ਨਵਾਂ ਗਰੁੱਪ ਕੰਮ ਕਰਦਾ, ਪਲੇ ਦੇਖਦਾ, ਅਸੀਂ ਸਾਰੇ ਜੀ ਬੜੀ ਐਪਰੀਸ਼ੀਏਟ ਕਰਦੇ ਕਿ ਤੁਸੀਂ ਆਓ, ਹੈ ਨਾ, ਕਰੋ, ਅਸੀਂ ਦੇਖਦੇ ਹਾਂ ਕਿਤੇ ਕੋਈ ਲੋੜ ਹੈਗੀ। ਤਾਂ ਮੈਨੂੰ ਲੱਗਿਆ ਸੀ ਇੱਦਾਂ ਦਾ ਕੁਝ ਹੋਏਗਾ ਕਿ ਆਪਾਂ, ਕਿਉਂਕਿ ਆਪਣਾ ਪਹਿਲਾ, ਮੇਰਾ ਪਹਿਲਾ ਹੈ, ਤੇ ਕੋਈ ਕਹੇਗਾ ਕਿ ਨਹੀਂ ਅਮਿਤ, ਤੈਨੂੰ ਕਿੱਥੇ ਦਿੱਕਤ ਆ ਰਹੀ ਹੈ, ਦੱਸ ਕਾਕੇ, ਅਸੀਂ ਤੇਰੀ ਹੈਲਪ ਕਰਦੇ ਹਾਂ, ਹੈ ਨਾ, ਅਸੀਂ ਇੱਦਾਂ ਕਰਦੇ ਹਾਂ। ਬਟ ਬਿਲਕੁਲ ਆਪੋਜ਼ਿਟ ਹੋ ਰਿਹਾ ਜੀ, ਹੈ ਨਾ। ਉਹ ਕਹਿੰਦੇ ਅਸੀਂ ਤੁਹਾਨੂੰ ਆਉਣ ਹੀ ਨਹੀਂ ਦੇਣਾ। ਕਿਉਂ ਨਹੀਂ ਆਉਣ ਦੇਣਾ? harp farmer ਨੇ ਕਿੰਨਾ ਕੰਮ ਕੀਤਾ ਜੀ ਪੰਜਾਬ ਵਾਸਤੇ, ਭਾਵੇਂ ਕਿਸਾਨੀ ਅੰਦੋਲਨ ਹੋ ਗਿਆ, ਭਾਵੇਂ ਪੰਜਾਬੀਅਤ ਹੋ ਗਈ, ਭਾਵੇਂ ਪੰਜਾਬੀ ਮਾਂ ਬੋਲੀ ਹੋ ਗਈ, ਹਰ ਚੀਜ਼ 'ਚ harp farmer ਖੜ੍ਹਿਆ ਪੰਜਾਬ ਦੇ ਨਾਲ, ਹਮੇਸ਼ਾ ਖੜ੍ਹਿਆ ਤੇ ਲੋਕੀ ਖੜ੍ਹੇ ਨੇ ਉਹਦੇ ਨਾਲ, ਹੁਣ ਵੀ ਖੜ੍ਹੇ ਨੇ। ਮੈਂ ਅੱਜ ਵੀ ਆਪਾਂ ਲਗਾਤਾਰ ਦੇਖ ਰਹੇ ਹਾਂ ਜੀ, ਉਹ ਲੋਕਾਂ ਦਾ ਰਿਸਪੌਂਸ ਓਵਰਵੈਲਮਿੰਗ ਹੈ। ਅਸੀਂ ਬਹੁਤ ਥੈਂਕਫੁਲ ਆ ਸਾਰੀ ਆਡੀਅੰਸ ਤੇ ਸਾਰੇ ਲੋਕਾਂ ਦੇ, ਉਹ ਬਹੁਤ ਜ਼ਿਆਦਾ ਰਿਸਪੌਂਸ ਦੇ ਰਹੇ ਆ। ਬਟ ਇਹ ਜਿਹੜੇ ਇੰਡਸਟਰੀ ਦੇ ਵਿੱਚ ਕੁਝ ਲੋਕ ਹੈਗੇ ਆ ਜਿਹੜੇ ਨਹੀਂ ਚਾਹੁੰਦੇ ਵੀ ਨਵੇਂ ਲੋਕ ਕੀ ਆਉਣ, ਉਹ ਨਹੀਂ ਚਾਹੁੰਦੇ ਵੀ ਨਵਾਂ ਕੋਈ ਆਰਟ ਪਨਪੇ, ਉਹ ਚਾਹੁੰਦੇ ਵੀ ਜਿਹੜੇ ਜੇ ਅਦਾਰੇ ਬਣੇ ਹੋਏ ਨੇ ਅਸੀਂ ਸਭ ਕੁਝ ਕਰਦੇ ਰਹੀਏ, ਅਸੀਂ ਫਿਲਮਾਂ ਲਾਈਏ, ਅਸੀਂ ਸਾਡੀ ਆਡੀਅੰਸ, ਸਾਡੀਆਂ ਫਿਲਮਾਂ ਆਡੀਅੰਸ ਦੇਖੇ, ਸਾਡੇ ਪ੍ਰੋਡਕਸ਼ਨ ਹਾਊਸਿਸ ਜਿਹੜੇ ਹਨ ਉਹ ਅੱਗੇ ਅੱਗੇ ਵਧਣ। ਨਵੇਂ ਨੂੰ ਬਹੁਤ ਮਤਲਬ ਡਿਸਅਪੁਆਇੰਟ ਕੀਤਾ ਜਾ ਰਿਹਾ ਜੀ।
ਇਹ ਤੁਹਾਨੂੰ ਕੀ ਲੱਗ ਰਿਹਾ ਕਿ ਸਰ, ਪਹਿਲਾਂ ਵੀ ਸਰ ਨੇ ਸਾਡੇ ਨਾਲ ਗੱਲ ਕੀਤੀ ਸੀ, ਅਗਰ ਮੈਂ ਇਹਨੂੰ ਸਿਨੇਮਾ ਦੇ ਵਿੱਚ ਫਿਲਮ ਨੂੰ ਨਾ ਲਾ ਕੇ YouTube 'ਤੇ ਚਾੜਾਂ ਤੇ ਮੈਨੂੰ ਕਿੰਨਾ ਟਾਈਮ ਲੱਗੂਗਾ, ਹਨਾ, ਤੇ ਮਤਲਬ ਕਿ ਕੋਈ ਫਾਇਦਾ ਨਹੀਂ ਹੋਊਗਾ।
ਹਾਂਜੀ
ਤੇ ਤੁਹਾਨੂੰ ਕੀ ਲੱਗਦਾ ਸਰ, ਜਿੰਨੀ ਤੁਸੀਂ ਮਿਹਨਤ ਕੀਤੀ ਐਜ਼ ਏ ਡਾਇਰੈਕਟਰ, ਅਗਰ ਉਹਨੂੰ YouTube 'ਤੇ ਬਾਅਦ 'ਚ ਹਨਾ ਅਸੀਂ ਪਾ ਦੇਵਾਂਗੇ ਫਿਲਮ, ਤੇ ਕੀ ਫਾਇਦਾ ਆ ਸਾਨੂੰ ਜਾਂ ਕੀ ਸਾਨੂੰ ਨੁਕਸਾਨ ਆ?
ਹਾਂਜੀ ਹਾਂਜੀ। ਦੇਖੋ ਜੀ, YouTube ਤੇ ਪਾਉਣ ਦਾ ਨੁਕਸਾਨ ਆਪਾਂ ਨੂੰ ਕੋਈ ਨਹੀਂ ਹੈਗਾ। ਆਡੀਅੰਸ ਨੇ ਜਿਹਨੇ ਪਿਆਰ ਦੇਣਾ, ਉਹਨੇ YouTube ਤੇ ਵੀ ਦੇ ਦੇਣਾ ਜੀ। ਹਾਂਜੀ, ਕਈ ਸੀਰੀਜ਼ ਹੈਗੀਆਂ ਆਪਣੀ, ਅਨੰਤਪ੍ਰਿਆ ਨੂੰ ਤੁਸੀਂ ਲੈ ਲਓ, ਜਿਹੜੀ ਲੀਡ actors ਹੈਗੀਆਂ, ਇਹਨਾਂ ਦੀ ਵੈਬ ਸੀਰੀਜ਼ YouTube ਤੇ ਆਈ ਸੀ ਯਾਰ ਚੱਲੇ ਬਾਹਰ, ਤੇ ਉਹਨੇ ਇਹਨਾਂ ਦਾ ਕਰੀਅਰ ਜਿਹੜਾ ਬਿਲਕੁਲ ਚੇਂਜ ਕਰਤਾ, ਬਿਲਕੁਲ ਨਾ ਇਮੇਜ ਚੇਂਜ ਕਰਤੀ ਆਡੀਅੰਸ ਦੇ ਵਿੱਚ। ਤੇ ਆਪਾਂ ਜਿੱਥੇ ਵੀ ਗਏ, ਅਨੰਤਪ੍ਰਿਆ ਨੂੰ ਬਹੁਤ ਪਿਆਰ ਮਿਲਿਆ। ਉਸ ਤੋਂ ਬਾਅਦ ਨੈਟਫਲਿਕਸ ਦੀ ਕੋਹਰਾ ਕੀਤੀ। ਦੇਖੋ ਜੀ, OTT platform ਤੇ ਹੁਣ ਵੀ ਫਿਲਮ ਜਾ ਸਕਦੀ ਹੈ, YouTube ਤੇ ਹੁਣ ਵੀ ਫਿਲਮ ਜਾ ਸਕਦੀ ਹੈ, ਬਟ ਸਵਾਲ ਇਹ ਹੈਗਾ ਕਿ ਫਿਰ ਜਿਹੜੇ ਨਵਾਂ ਸਿਨੇਮਾ ਹੈ ਉਹ ਕਿੱਥੋਂ ਆਊਗਾ ਜੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਨਹੀਂ? ਲੜਾਈ ਇਸ ਚੀਜ਼ ਦੀ ਹੈ ਜੀ, ਹੈ ਨਾ? ਤੁਸੀਂ ਕਿਉਂ ਨਹੀਂ ਜਗ੍ਹਾ ਦੇ ਰਹੇ ਰੀਜਨਲ ਫਿਲਮਾਂ ਨੂੰ? ਮੈਂ ਤਾਂ ਇਹ ਕਹਿੰਦਾ ਵੀ ਪਾਲਿਸੀ ਹੋਣੀ ਚਾਹੀਦੀ ਹੈ, ਭਾਵੇਂ ਜੋ ਮਰਜ਼ੀ ਹਾਲੀਵੁੱਡ ਲੱਗੇ, bollywood ਲੱਗੇ, ਜੋ ਵੀ ਫਿਲਮ ਲੱਗੇ, ਤੁਸੀਂ ਪੰਜਾਬੀ ਫਿਲਮ ਲਈ ਘੱਟੋ ਘੱਟ ਦੋ ਸ਼ੋਅ ਤਾਂ ਰਿਜ਼ਰਵ ਰੱਖੋ ਕਿ ਪੰਜਾਬੀ ਸਿਨੇਮਾ ਲਈ ਦੋ ਸ਼ੋਅ ਰਿਜ਼ਰਵ ਰਹਿਣਗੇ ਹੀ ਰਹਿਣਗੇ। ਇਹ ਹੋਣਾ ਚਾਹੀਦਾ ਜੀ। ਪੰਜਾਬ ਜੇ ਸਾਰੀਆਂ ਸਟੇਟਸ ਦੇ ਵਿੱਚ ਹੈਗਾ, ਤੁਸੀਂ ਜਾਓ ਜੀ। ਹੁਣ ਮੈਂ ਐਨੀਮਲ ਦੀ ਗੱਲ ਕਰਦਾ ਜੀ, ਐਨੀਮਲ 'ਚ ਪੰਜਾਬੀ 'ਚ ਕਿਉਂ ਨਹੀਂ ਡੱਬ ਕੀਤੀ ਉਹਨਾਂ ਨੇ? ਤਮਿਲ 'ਚ ਡੱਬ ਹੈਗੀ ਹੈ ਜੀ ਫਿਲਮ। ਪੰਜਾਬ ਆਦਤ ਹੈ ਨਾ ਆਪਣੀ ਜੀ ਕਿ ਪੰਜਾਬ ਨੂੰ ਲੋਲੀਪੌਪ ਦੇ ਦਿਓ ਇਹ ਗਾਣੇ ਦਾ, ਪੰਜਾਬ ਨੱਚੀ ਜਾਵੇ ਉਹ ਲੋਲੀਪੌਪ ਤੇ, ਹੈ ਨਾ? ਤੇ ਬਾਕੀ ਬਿਜ਼ਨਸ ਕੋਈ ਬਿਜ਼ਨਸ ਕਮਾਉਣਾ ਹੈ ਨਾ ਜੀ, ਤੁਸੀਂ ਕਰ ਲਓ, ਇੱਦਾਂ ਇੱਕ ਗਾਣਾ ਦੇ ਦਿਓ ਪੰਜਾਬ ਨੂੰ, ਪੰਜਾਬੀ ਖੁਸ਼ ਹੁੰਦੇ ਹੀ, ਉਹਨਾਂ ਨੂੰ ਪਤਾ ਕਿ ਹਾਂਜੀ ਖੁੱਲੇ ਦਿਲ ਦੇ ਬੰਦੇ ਆ, ਛੋਟੀ ਜਿਹੀ ਗੱਲ ਤੇ ਨਾਰਾਜ਼ ਵੀ ਹੋ ਜਾਂਦੇ, ਛੋਟੀ ਜਿਹੀ ਗੱਲ ਤੇ ਬਹੁਤ ਖੁਸ਼ ਵੀ ਹੋ ਜਾਂਦੇ ਆ, ਹੈ ਨਾ ਜੀ? ਤੇ ਬਸ ਉਹ ਚੀਜ਼ ਦਾ ਨੇਚਰ ਦਾ ਫਾਇਦਾ ਉਠਾਇਆ ਜਾ ਰਿਹਾ ਸਟੇਟ ਦੀ, ਤੇ ਇੱਕ ਤੁਸੀਂ ਗਾਣਾ ਦੇ ਦਿਓ, ਬਾਕੀ ਫਿਲਮ ਅਸੀਂ ਤਮਿਲ 'ਚ ਵੀ ਰਿਲੀਜ਼ ਕਰਾਂਗੇ, ਤੇਲਗੂ 'ਚ ਵੀ ਰਿਲੀਜ਼ ਕਰਾਂਗੇ, ਪੰਜਾਬੀ 'ਚ ਨਹੀਂ ਅਸੀਂ ਰਿਲੀਜ਼ ਕਰਨੀ। ਉਹ ਕਰ ਦਿੰਦੇ ਜੇ ਨਹੀਂ ਪਿਆਰ ਸੀਗਾ। ਸਾਡੀ ਤਾਂ ਪੰਜਾਬ ਦੀ ਫਿਲਮ ਹੈ, ਸਾਡੀ ਕਿਹੜਾ ਬਾਹਰ ਦੀ ਫਿਲਮ ਹੈ ਜੀ? ਅਸੀਂ ਕਿੱਥੇ ਰਿਲੀਜ਼ ਕਰੀਏ ਜੇ ਪੰਜਾਬ 'ਚ ਰਿਲੀਜ਼ ਨਾ ਕਰੀਏ ਤਾਂ? ਗੱਲ ਇਹ ਹੈ, ਗੱਲ ਇਹ ਨਹੀਂ ਹੈਗੀ ਅਸੀਂ ਪਲੇਟਫਾਰਮ ਤੇ ਕਿਤੇ ਵੀ ਰਿਲੀਜ਼ ਕਰ ਸਕਦੇ ਹਾਂ। OTT platform ਨੇ ਲੈ ਲੈਣੀ ਹੈ, ਹੁਣੇ ਫਿਲਮ ਲੈ ਲੈਣੀ ਹੈ। ਕਹਿ ਰਹੇ ਆ, ਪਹਿਲਾਂ ਇੱਕ ਰਿਨਾਊਂਡ ਪਲੇਟਫਾਰਮ ਹੈਗੇ ਆ ਪੂਰੇ ਨੇਸ਼ਨ ਵਾਈਡ, ਉਹਨਾਂ ਨੇ ਅਪਰੋਚ ਕੀਤਾ ਆਪਾਂ ਨੂੰ। ਆਪਾਂ ਨੂੰ ਸੀਗਾ ਫਿਲਮ ਜੀ ਸਿਨੇਮਾ 'ਚ ਰਿਲੀਜ਼ ਕਰਨੀ ਹੈ ਆਪਾਂ ਪਹਿਲਾਂ। ਹੁਣ
ਗੱਲ ਇਹ ਕਿ ਉਹਦੇ ਲਈ ਨਹੀਂ ਬਣਾਈ ਸੀਗੀ, YouTube ਲਈ ਨਹੀਂ।
ਨਹੀਂ ਬਣਾਈ ਸੀ ਨਾ ਜੀ। ਆਪਾਂ ਮਿਹਨਤ ਕੀਤੀ, ਕਈ ਕੀ ਟੀਮ ਮਿਹਨਤ ਕਰਦੇ ਕਿ ਅਸੀਂ ਸਿਨੇਮਾ 'ਚ ਲੋਕਾਂ ਤੱਕ ਪਹੁੰਚੀਏ, ਠੀਕ ਹੈ। ਦੇਖੋ ਜੀ, ਸਿਨੇਮਾ ਜਿਹੜਾ ਹੈਗਾ ਨਾ, ਉਹੀ ਇੱਕ ਮੇਨ ਸਟ੍ਰੀਮ ਉਹੀ ਚੀਜ਼ ਹੈ ਫਿਲਮਾਂ ਲਈ, ਇੱਕ ਉਹੀ ਪਲੇਟਫਾਰਮ ਹੈ, ਹੈ ਨਾ? Cinema is the only platform ਕਿ ਜੇ ਤੁਸੀਂ ਫਿਲਮ ਲਾਉਂਦੇ ਹੋ, ਆਡੀਅੰਸ ਦੇ ਵਿੱਚ ਜਾਂਦੇ ਹੋ, ਹੈ ਨਾ, ਕਿ ਹਾਂ ਕਿੱਦਾਂ ਲੱਗੀ, ਕੀ ਨਹੀਂ ਲੱਗੀ। ਦੇਖੋ, ਲੌਂਗ ਰਨ ਦੇ ਵਿੱਚ ਤਾਂ OTT ਤੇ ਜਾਂ YouTube ਤੇ ਚੱਲ ਹੀ ਜਾਣੀ ਹੈ, ਉਹ ਕੋਈ ਟੈਨਸ਼ਨ। ਹੁਣ ਲੜਾਈ ਇਹ ਨਹੀਂ, ਹੁਣ ਲੜਾਈ ਇਹ ਹੋ ਗਈ ਹੈ ਵੀ ਸਾਡੇ ਲਈ ਸ਼ੋਜ਼ ਰਿਜ਼ਰਵ ਰੱਖੋ। ਰੀਜਨਲ ਸਿਨੇਮਾ ਦੀ ਲੜਾਈ ਹੈ ਹੁਣ। ਹੁਣ ਲੜਾਈ ਇਕੱਲੀ raza-e-ishq ਦੀ ਨਹੀਂ ਹੈਗੀ, ਹੁਣ ਇਹ ਲੜਾਈ ਹੈ ਵੀ ਜਿਹੜੀ ਪੰਜਾਬੀ ਫਿਲਮ ਆਉਂਦੀ ਹੈ, ਨਵੀਂ ਪੁਰਾਣੀ ਨਵੀਂ ਕੋਈ ਵੀ ਹੈਗੀ ਹੈ, ਤੁਸੀਂ ਸ਼ੋਜ਼ ਘੱਟੋ ਘੱਟ ਰਿਜ਼ਰਵ ਰੱਖੋ, ਜਿਵੇਂ ਬਾਕੀ ਜਿਹੜੇ ਰੀਜਨਲ ਸਿਨੇਮਾਜ਼ ਨੇ ਕੀਤੇ ਹੋਏ ਆ। ਉਹ ਲੜਾਈ ਹੈ ਜੀ ਹੁਣ।
ਕਿਤੇ ਨਾ ਕਿਤੇ ਬੜੀ ਮਾੜੀ ਗੱਲ ਆ ਸਰ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਹੀ ਜਗ੍ਹਾ ਨਹੀਂ ਮਿਲ ਰਹੀ।
ਇਹ ਸਰ ਇਹ ਤਾਂ ਟ੍ਰੈਜੇਡੀ ਹੈ ਜੀ ਪੰਜਾਬ ਲਈ। ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਜਗ੍ਹਾ ਨਹੀਂ ਮਿਲ ਰਹੀ ਤੇ ਬਾਕੀ ਸਾਰੀਆਂ ਇੰਡਸਟਰੀ ਜਿਹੜੀਆਂ ਹੈਗੀਆਂ, ਉਹਨਾਂ ਨੇ ਆਪਣਾ ਆਪਣਾ ਸਾਂਭਿਆ ਹੋਇਆ ਹੈ ਕਿ ਮੈਂ ਮਰਾਠੀ ਫਿਲਮ ਲੱਗੂਗੀ ਤਾਂ ਆਪਾਂ ਸ਼ੋਜ਼ ਦੇਣੇ ਆ, ਤਮਿਲ ਲੱਗੂਗੀ ਆਪਾਂ ਸ਼ੋਅ ਦੇਣੇ ਆ। ਪੰਜਾਬ ਕਹਿੰਦੇ ਵੀ ਆਪਾਂ ਨਹੀਂ ਦੇਣੇ ਸ਼ੋਅ, ਆਪਾਂ ਆਪਣੀ ਲੈਂਗੁਏਜ ਨੂੰ। ਫਿਰ ਆਪਾਂ ਕਿਹੜੀ ਪੰਜਾਬ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਹਾਂ ਜੇ ਆਪਣੀ ਪਾਲਿਸੀਜ਼ ਹੀ ਇੰਨੀਆਂ ਖਰਾਬ ਹੈਗੀਆਂ? ਤੁਸੀਂ ਪੰਜਾਬੀ ਫਿਲਮ ਨੂੰ ਤੁਸੀਂ ਸ਼ੋਅ ਰਿਜ਼ਰਵ ਨਹੀਂ ਰੱਖੇ ਹੋਏ। ਮੈਂ ਇਹ ਨਹੀਂ ਕਹਿੰਦਾ ਕਿ ਕੱਲ ਨੂੰ ਕਿਸੇ ਹੋਰ ਨੇ ਵੀ ਆਣਾ ਜੀ। ਮੇਰੀ ਤਾਂ ਚਲੋ ਪਹਿਲੀ ਫਿਲਮ ਹੈ, ਮੈਂ ਅੱਜ ਆਇਆ, ਸਾਡੇ ਪਿੱਛੋਂ ਵੀ ਤਾਂ ਆਣਾ ਕਿਸੇ ਨੇ, ਉਹ ਕੀ ਕਰੂੰਗੇ ਜੇ ਰਿਜ਼ਰਵੇਸ਼ਨ? ਇਹ ਪਾਲਿਸੀ ਜ਼ਰੂਰੀ ਹੈ ਜੀ, ਇਹ ਰਿਜ਼ਰਵੇਸ਼ਨ ਦੀ ਪਾਲਿਸੀ ਜ਼ਰੂਰੀ ਹੈ। ਪੰਜਾਬੀ ਸਿਨੇਮਾ 'ਚ ਪੰਜਾਬੀ ਫਿਲਮਾਂ ਲਈ ਜਗ੍ਹਾ ਹੋਣੀ ਚਾਹੀਦੀ ਹੈ, ਭਾਵੇਂ ਜੋ ਮਰਜ਼ੀ ਹੋ ਜਾਵੇ। ਹਾਂਜੀ।
ਆਖਿਰ ਦੇ ਵਿੱਚ ਸਰ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਆਉਣ ਵਾਲਾ ਯੂਥ ਹੀ ਸਾਰਾ ਕੁਛ ਆ, ਹਨਾ? ਜੋ ਵੀ ਦੇਖਦਾ ਯੂਥ ਵੇਖਦਾ ਹੈ। ਚਲੋ ਬਾਕੀ ਲੋਕਾਂ ਨੂੰ ਤਾਂ ਨਹੀਂ ਪਤਾ ਇਹਨਾਂ ਚੀਜ਼ਾਂ ਦਾ, ਪਰ ਯੂਥ ਨੂੰ ਪਤਾ ਆ। ਕਿਤੇ ਨਾ ਕਿਤੇ ਅੱਜ ਅਸੀਂ ਆਏ ਆ, ਕੱਲ੍ਹ ਨੂੰ ਯੂਥ ਨੇ ਆਉਣਾ ਕੰਮ ਕਰਨ। ਤੁਸੀਂ ਯੂਥ ਨੂੰ ਕੀ ਮੈਸੇਜ ਦਓਗੇ ਆਪਣੇ ਥਰੂ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ, ਜਿਵੇਂ ਹੁਣ ਜਿਹੜਾ ਮੋਬਾਈਲਾਂ ਰਾਹੀਂ ਇੰਡਸਟਰੀ ਵੀ ਘਰ ਘਰ ਤੱਕ ਪਹੁੰਚ ਚੁੱਕੀ ਹੈ, ਯੂਥ ਨੂੰ ਹੀ ਪਤਾ ਫਿਲਮਾਂ ਕਿੱਦਾਂ ਬਣਦੀਆਂ, ਕੀ ਨਹੀਂ ਹੁੰਦਾ, ਪ੍ਰੋਸੈਸ ਤੋਂ ਸਾਰੇ ਵਾਕਿਫ ਹੈ ਜੀ। ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ ਜਿਹਨੂੰ ਨਹੀਂ ਪਤਾ ਹੋਣਾ, ਤੇ ਯੂਥ ਜ਼ਿਆਦਾਤਰ ਖਾਸ ਕਰ ਵਾਕਿਫ ਹੈਗਾ। ਮੈਂ ਇਹੀ ਕਹੂੰਗਾ ਜੀ, ਸਾਨੂੰ ਬਹੁਤ ਪਿਆਰ ਮਿਲ ਰਿਹਾ ਯੂਥ ਵੱਲੋਂ ਵੀ, ਹੈ ਨਾ। ਮੈਂ ਮਤਲਬ ਓਵਰਵੈਲਮਡ, ਮੈਂ ਪਹਿਲਾਂ ਵੀ ਕਿਹਾ ਕਿ ਬਹੁਤ ਇੰਨਾ ਪਿਆਰ ਮੈਂ ਸੋਚਿਆ ਵੀ ਨਹੀਂ ਸੀ ਕਿ ਯੂਥ ਇੰਨਾ ਪਿਆਰ ਦੇਗਾ ਆਪਾਂ ਨੂੰ, ਹੈ ਨਾ, ਤੇ ਬਹੁਤ ਪਿਆਰ ਮਿਲ ਰਿਹਾ। ਮੈਂ ਇਹੀ ਕਹੂੰਗਾ, ਤੁਸੀਂ ਸਪੋਰਟ ਕਰੀ ਚੱਲੋ ਜੀ, ਹੈ ਨਾ। ਗੱਲ raza-e-ishq ਦੀ ਮੈਂ ਫੇਰ ਕਹਿ ਰਿਹਾ ਨਹੀਂ ਹੈਗੀ, ਗੱਲ ਹੈਗੀ ਪੰਜਾਬੀ ਸਿਨੇਮਾ ਦੀ, ਠੀਕ ਹੈ ਜੀ। ਜਿੱਥੇ ਪੰਜਾਬੀਅਤ ਨਾਲ ਖੜਨ ਦੀ ਗੱਲ ਹੈ, ਉੱਥੇ ਖੜੋ। ਤੁਸੀਂ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਦੇਖੋ, ਤੁਹਾਨੂੰ ਨਹੀਂ ਫਿਲਮ ਚੰਗੀ ਲੱਗਦੀ, ਤੁਸੀਂ ਨਾ ਦੇਖੋ, ਹੈ ਨਾ। ਉਹਨੇ ਨਹੀਂ ਦੇਖਣੀ ਜੀ, ਅਸੀਂ ਜ਼ਬਰਦਸਤੀ ਨਹੀਂ ਦਿਖਾ ਸਕਦੇ ਯੂਥ ਨੂੰ ਫਿਲਮ। ਯੂਥ ਨੂੰ ਚੰਗੀ ਲੱਗੂਗੀ, ਉਹਨੇ ਤਾਂ ਹੀ ਦੇਖਣੀ ਹੈ। ਬਟ ਇਹ ਨਜ਼ਰ ਤੁਸੀਂ ਬਣਾ ਕੇ ਰੱਖੋ ਕਿ ਕੀ ਹੋ ਰਿਹਾ ਹੈ, ਉਹਨਾਂ ਨੂੰ ਪਤਾ ਹੈ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਸੀਂ ਹੋਰ ਡਿਟੇਲ ਦੇ ਵਿੱਚ ਜਾਈਏ, ਪੰਜਾਬੀ ਸਿਨੇਮਾ ਨਾਲ ਖੜੀਏ। ਸਿਰਫ raza-e-ishq ਦੀ ਗੱਲ ਨਹੀਂ ਹੈਗੀ, ਕੱਲ੍ਹ ਨੂੰ ਹੋਰ ਫਿਲਮ ਮੇਕਰਸ ਨੇ ਵੀ ਆਉਣਾ ਹੈ। ਐਟਲੀਸਟ ਮੇਰੇ ਵਾਂਗੂ ਨਾ ਉਹਨਾਂ ਨੂੰ ਫੀਲ ਹੋਵੇ ਕਿ ਯਾਰ ਮੈਂ ਫਿਲਮ ਮੇਕਰ ਸੀ, ਇਹ ਕਿੱਦਾਂ ਦਾ welcome ਹੋਇਆ। ਉਹਨਾਂ ਨੂੰ ਬਲਕਿ ਹੌਸਲਾ ਮਿਲੇ, ਪ੍ਰੋਤਸਾਹਨ ਮਿਲੇ, ਉਹ ਕਹਿਣ ਵੀ ਨਹੀਂ ਯਾਰ, ਸਾਡਾ ਇੰਨਾ ਅੱਛਾ welcome ਕੀਤਾ ਇੰਡਸਟਰੀ ਨੇ, ਸਾਨੂੰ ਸ਼ੋਜ਼ ਮਿਲੇ, ਹੈ ਨਾ। ਇੱਦਾਂ ਦਾ ਪਾਲਿਸੀਜ਼ ਇੱਦਾਂ ਦੀ ਸੀਗੀਆਂ ਕਿ ਬਿਲਕੁਲ ਫਿਲਮ ਮੇਕਿੰਗ ਫਰੈਂਡਲੀ ਪਾਲਿਸੀਜ਼ ਆਪਾਂ ਨੂੰ ਚਾਹੀਦੀਆਂ, ਸੋ that ਕਿ ਸਿਨੇਮਾ ਫਲਰਿਸ਼ ਹੋਵੇ, ਨਾ ਕਿ ਲੋਕੀ ਡਿਸਅਪੁਆਇੰਟ ਹੋਣ ਇੰਨਾ ਪੈਸਾ ਤੇ ਇੰਨੀ ਮਿਹਨਤ ਕਰਨ ਤੋਂ ਬਾਅਦ।